ਹਾਂਜੀ, ਕਿੱਦਾਂ ਮਿੱਤਰੋ? ਅੱਜ ਆਪਣੇ ਭਰਾ ਹਰਜੋਤ ਧਾਲੀਵਾਲ, ਜਾਣੀ ਕਿ Food Point Halwara ਵਾਲੇ ਭਰਾ ਦਾ ਜਨਮ ਦਿਨ ਆ ਤੇ ਅੱਜ ਇੱਕ ਬਾਈ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਅਸੀਂ ਹਜ਼ਾਰਾਂ ਰੁਪਈਆਂ ਦੇ ਕੇਕ ਤਾਂ ਜਨਮ ਦਿਨਾਂ ਤੇ ਖਰਾਬ ਕਰ ਦਿੰਦੇ ਆ, ਪਰ ਕਦੇ ਕੋਈ ਦਾਨ ਪੁੰਨ ਨਹੀਂ ਕਰਦੇ। ਇਸ ਲਈ ਬਾਈ ਹੁਣਾਂ ਵੱਲੋਂ ਅੱਜ ਕਾਫੀ ਸਾਰੇ ਸੈਂਡਵਿਚ ਤਿਆਰ ਕੀਤੇ ਗਏ ਸੀ, ਜਿਹੜੇ ਗਰੀਬ ਬੱਚਿਆਂ ਨੂੰ ਵੰਡੇ ਗਏ ਆ। ਮੈਂ ਕਹਿੰਦਾ ਬਾਈ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਕੇਕ ਤਾਂ ਜਨਤਾ ਮੂੰਹਾਂ ਤੇ ਥੱਪ ਕੇ ਹੀ ਸਾਰ ਦਿੰਦੀ ਆ, ਪਰ ਇਦਾਂ ਦੀ ਚੀਜ਼ ਖਾਣ ਪੀਣ ਵਾਲੀ ਕਿਸੇ ਗਰੀਬ ਬੱਚੇ ਦੇ ਜਿਹੜੀ ਮੂੰਹ 'ਚ ਪਊਗੀ ਤੇ ਉਹ ਇਸ ਬਾਈ ਨੂੰ ਜਨਮ ਦਿਨ ਦੀਆਂ ਕਿੰਨੀਆਂ ਵਧਾਈਆਂ ਦਊ ਤੇ ਕਿੰਨੀਆਂ ਅਸੀਸਾਂ ਦਊ। ਤੇ ਬਾਈ ਬਹੁਤ ਵਧੀਆ ਉਪਰਾਲਾ, ਮੇਰੇ ਵੱਲੋਂ ਤਾਂ ਬਾਈ ਨੂੰ ਜਨਮ ਦਿਨ ਦੀਆਂ ਵੀ ਵਧਾਈਆਂ ਤੇ ਇਸ ਚੀਜ਼ ਦੀਆਂ ਵੀ ਵਧਾਈਆਂ ਕਿ ਇੱਕ ਵਧੀਆ ਤੇ ਚੰਗੀ ਸੋਚ ਬਾਈ ਨੇ ਜਿਹੜੀ ਸ਼ੁਰੂ ਕੀਤੀ ਆ ਤੇ ਅਪਣਾਈ ਵੀ ਆ। ਇਸ ਲਈ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਬਾਈ ਨੂੰ ਵਧਾਈਆਂ ਦੇ ਦਿਓ ਕਿ ਬਾਈ ਨੇ ਇੱਕ ਚੰਗਾ ਉਪਰਾਲਾ ਜਿਹੜਾ ਉਹ ਕੀਤਾ ਵਾ, ਭਾਵੇਂ ਛੋਟੀ ਜਿਹੀ ਮਦਦ ਹੀ ਕੀਤੀ ਆ, ਪਰ ਹੈ ਤਾਂ ਬਹੁਤ ਵਧੀਆ ਕੰਮ ਆ ਯਾਰ ਉਹ।